ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਆਪਾਂ suits ਲੈ ਕੇ ਆਏ ਹਾਂ ਫੁੱਲ ਹੈਵੀ ਕਲੈਕਸ਼ਨ ਵਾਲੇ ਜੀ। ਕਾਫੀ ਕਸਟਮਰ ਦੀ ਡਿਮਾਂਡ ਸੀਗੀ, ਕਿਉਂਕਿ ਕਈ ਕੰਟਰੀਜ਼ ਦੇ ਵਿੱਚ ਜੋ ਵੈਦਰ ਹੈਗਾ ਵਿੰਟਰ ਵਾਲਾ, ਸਰਦੀ ਹੈ, ਤਾਂ ਉਹਨਾਂ ਨੂੰ ਕੁਝ ਹੈਵੀ ਕਲੈਕਸ਼ਨ ਚਾਹੀਦੀਆਂ ਸੀਗੀਆਂ, ਪਾਰਟੀ ਵੇਅਰ ਕਲੈਕਸ਼ਨਸ। ਤਾਂ ਆਪਾਂ ਤੁਹਾਡੇ ਲਈ ਅੱਜ ਬਹੁਤ ਹੀ heavy suits ਲੈ ਕੇ ਆਏ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈਵੀ ਨੇ। ਕਰੇਪ ਸੂਟ, ਇਹਨਾਂ ਦਾ ਫੈਬਰਿਕ ਕਰੇਪ ਦਾ ਰਹਿਣ ਵਾਲਾ ਹੈ, ਬਨਾਰਸੀ ਰਹਿਣ ਵਾਲਾ ਹੈਗਾ, ਸ਼ਿਮਰ ਦਾ ਰਹਿਣ ਵਾਲਾ ਹੈਗਾ, ਟਿਸ਼ੂ ਦਾ ਰਹਿਣ ਵਾਲਾ। ਦੇਖੋ ਕਿੰਨੀ ਹੈਵੀ ਹੈ ਇਹ। ਆਲ ਓਵਰ ਸੂਟ ਤੁਸੀਂ ਦੇਖ ਸਕਦੇ ਹੈਗੇ, ਮਤਲਬ ਸ਼ਰਟ ਆ, ਸ਼ਰਟ ਤੇ ਵਰਕ ਆਏਗਾ, ਬਾਟਮ ਪਲੇਨ ਆਏਗੀ। ਦੁਪੱਟੇ ਦੇਖੋ, ਫੋਰ ਸਾਈਡ ਫੁੱਲ ਹੈਵੀ ਦੁਪੱਟੇ ਆਣਗੇ ਜੀ। ਬਹੁਤ ਸੋਹਣੀ ਕਲੈਕਸ਼ਨ ਹੈ। ਇਹ ਬਨਾਰਸੀ ਸੂਟ ਆ, ਤੁਸੀਂ ਦੇਖ ਰਹੇ ਹੋ, ਫੁੱਲ heavy suits ਹੈ ਜੀ, ਬਿਲਕੁਲ ਫੁੱਲ ਹੈਵੀ, ਬਹੁਤ ਹੀ ਸੋਹਣੇ। ਇਹ ਪਾਰਟੀ ਵੇਅਰ ਹੈਵੀ ਕਲੈਕਸ਼ਨ ਹੈਗੀ ਹੈ। ਇਹ ਵੀ ਆਪਣਾ ਸੂਟ ਆਲ ਓਵਰ ਰਹਿਣ ਵਾਲਾ ਹੈ, ਬਾਟਮ ਪਲੇਨ ਆਏਗੀ, ਨਾਲ ਦੁਪੱਟਾ ਫੋਰ ਸਾਈਡ ਹੈ, ਐਮਬ੍ਰੋਇਡਰੀ ਕੀਤੀ ਹੋਈ ਹੈ, ਫੁੱਲ ਦੁਪੱਟਾ ਹੈਵੀ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਨੈਕਸਟ ਇਹ ਵੀ ਨੈਚੁਰਲ ਕਰੇਪ ਦੇ ਉੱਤੇ ਫੈਬਰਿਕ ਹੈਗਾ, ਇਸ ਦਾ ਵੀ ਰੈੱਡ ਕਲਰ, ਇਹ ਵੀ thread embroidery and hand work ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਕਲਰ, ਹੈਂਡ ਵਰਕ ਕੀਤਾ ਹੋਇਆ। ਇਹ ਔਰੇਂਜ ਸ਼ੇਡ ਹੈਗਾ, ਫੁੱਲ ਹੈਵੀ, ਰਾਇਲ ਬਲੂ ਕਲਰ, ਬਹੁਤ ਹੀ ਪਿਆਰਾ ਜਿਹਾ ਰਾਇਲ ਬਲੂ ਕਲਰ ਹੈ। ਇਹ ਟਿਸ਼ੂ ਦੇ ਸ਼ਿਮਰ ਦੇ ਉੱਪਰ ਹੈਗਾ। ਇਸ ਦੀ ਦੇਖੋ ਤੁਸੀਂ ਅਲੱਗ ਜੀ ਲੁੱਕ ਹੈ। ਇਹ ਡਿਜ਼ਾਈਨਰ ਪੀਸ ਹੈਗਾ, ਬਿਲਕੁਲ ਯੂਨੀਕ ਜਿਹਾ। ਇਹ ਗੋਟਾਪੱਤੀ ਦਾ ਵਰਕ ਕਰਕੇ ਬਣਾਇਆ ਹੋਇਆ ਆ। ਦੇਖੋ, ਮਲਟੀ ਦੇ ਵਿੱਚ ਚਨੂਨ ਦਾ ਦੁਪੱਟੇ ਵਾਲਾ ਸੂਟ, ਨਾਲ ਦੁਪੱਟੇ ਚਨੂਨ ਦੇ ਰਹਿਣ ਵਾਲੇ ਹੈ ਜੀ ਇਹਨਾਂ ਦੇ, ਬਹੁਤ ਹੀ ਸੋਹਣੇ ਆ। ਦੇਖੋ, ਐਮਬ੍ਰੋਇਡਰੀ ਵਾਲਾ ਦੁਪੱਟਾ ਹੈਗਾ, ਫੁੱਲ ਹੈਵੀ, ਕਲਰਸ ਬਹੁਤ ਅੱਛੇ ਹੈਗੇ ਨੇ। ਇਹ ਮਲਟੀ ਸ਼ੇਡ ਵਾਲਾ ਸ਼ਰਟ। ਇਹਨਾਂ ਵਿੱਚੋਂ ਜਿਹੜਾ ਸੂਟ ਵੀ ਤੁਸੀਂ ਲੈਣਾ ਹੋਵੇ, ਉਹਦਾ ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ ਤੇ ਦਿੱਤਾ ਹੋਇਆ, ਉਹਦੇ ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਜਿਹੜਾ ਵੀ ਸੂਟ ਲੈਣਾ, ਉਹਨੂੰ ਉਹਦੇ ਬਾਰੇ ਪੁੱਛ ਸਕਦੇ ਹੈਗੇ ਹੋ, ਡਿਟੇਲ ਲੈ ਸਕਦੇ ਹੈਗੇ ਹੋ ਪ੍ਰੋਪਰ ਐਂਡ ਬੁੱਕ ਕਰਵਾ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਔਨਲਾਈਨ ਹੀ ਕਰਨੀ ਪਏਗੀ। ਪ੍ਰਾਈਸ ਸਭ ਦੇ ਡਿਫਰੈਂਟ ਹੈਗੇ ਆ ਜੀ, ਤਿੰਨ ਹਜ਼ਾਰ ਸਟਾਰਟਿੰਗ ਪ੍ਰਾਈਸਿਸ ਹੈਗੇ ਆ ਇਹਨਾਂ ਦੇ। ਤਾਂ ਸੂਟ ਬਹੁਤ ਸੋਹਣੇ ਆ। ਦੇਖੋ, ਬਨਾਰਸੀ ਦਾ ਸੂਟ ਸੀ, ਡਿਜ਼ਾਈਨਰ ਪੀਸ ਸੀ, ਬਹੁਤ ਹੀ ਪਿਆਰਾ ਜਿਹਾ। ਸੋ ਆਰਡਰ ਕਰਨ ਲਈ WhatsApp ਕਰੋ।